ਮੇਰਾ ਨਾਮ ਜੀ ਕਰਮਜੀਤ ਨਾ ਕੀ ਗੱਲ ਕੀ ਹੋਈ ਜੀ ਗੱਲ ਗੱਲ ਜੀ ਇਦਾਂ ਹੋਈ ਹੈ ਜੀ ਹੁਣ ਅਸੀਂ ਜਦੋਂ ਸਵੇਰੇ ਮਾਰਨਿੰਗ ਆਪਾਂ ਉੱਠੇ ਮੈਂ ਮੈਂ ਤਾਂ ਕਾਲਜ ਵਾਸਤੇ ਤਿਆਰ ਹੋ ਰਿਹਾ ਸੀਗਾ ਤੇ ਜਦੋਂ ਦੇਖਿਆ ਡੈਡੀ ਹੁਣੇ ਬਾਹਰ ਚਲੇ ਗਏ ਤੇ ਬਾਹਰ ਜਾ ਕੇ ਨਾ ਜਦੋਂ ਦੇਖਿਆ ਕਿ ਕਿੰਨਾ ਰਸ਼ ਹੋਇਆ ਪਿਆ ਹੋਆ ਦਰੋ ਆਏ ਤੇ ਇਹ ਨਾ ਇਹ ਦੇਖਿਆ ਜੀ ਅਸੀਂ ਨਾ ਬਾਹਰ ਖੜੇ ਬਾਹਰ ਉਲਟੀਆਂ ਕਰਾਈਆਂ ਹੋਈਆਂ ਸੀ ਲੋਕਾਂ ਤੋਂ ਅਸੀਂ ਇਹਨਾਂ ਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਕਿਹਾ ਕਿ ਤੁਸੀਂ ਉਲਟੀਆਂ ਨਾ ਕਰਾਓ ਤੁਸੀਂ ਮੋਟਰਸਾਈਕਲ ਨਾ ਕਾਜ ਇੱਕ ਦਿਨ ਉਲਟੀ ਕਰ ਰਹੇ ਅਗਲੇ ਦਿਨ ਮੂਤ ਕਰਦੇ ਆ ਜੀ ਸਾਡੀ ਤਰ੍ਹਾਂ ਦੇ ਬਾਅਦ ਜਿੱਥੇ ਅਸੀਂ ਰੋ ਲਗੇ ਗਾਲਾ ਘਟ ਕੇ ਥੱਲੇ ਆਏ ਥੱਲੇ ਆਗੇ ਨਹੀਂ ਸਿੱਧਾ ਹੱਥੋਂ ਪਾਈ ਹੋਣ ਲੱਗੇ ਸਾਡੇ ਨਾਲ ਇਹਨਾਂ ਨੇ ਤੁਸੀਂ ਗੱਲ ਕੀ ਜੱਗੀ ਚਿਕਨ ਕੋਰਨਰ ਹੈ ਹਾਤਾ ਵੀ ਹੈ ਕੋਈ ਇਹ ਜੱਗੀ ਚਿਕਨ ਕੋਰਨਰ ਲਿਖਿਆ ਜੀ ਅੰਦਰ ਨਹੀਂ ਆਏ ਹਦਾਰੂ ਪਲਾ ਰਹੇ ਆ ਜੀ ਇਸ ਮਹੱਲੇ ਦੇ ਵਿੱਚ ਮਹੱਲੇ ਦੇ ਵਿੱਚ ਨਹੀਂ ਗਲੀ ਦੇ ਵਿੱਚ ਨੁੱਕਰ ਦੇ ਮੇਨ ਗਲੀ ਦੇ ਵਿੱਚ ਗਲੀ ਦੇ ਆਰ ਆਨਸਾਨ ਦਾ ਸਾਰਾ ਰਸਤਾ ਬੰਦ ਹੋ ਜਾਂਦਾ ਵਾ ਸਾਡੇ ਦਾ ਬੱਚੇ ਵੀ ਨਹੀਂ ਖੇਡ ਸਕਦੇ ਬਾਹਰ ਤੇ ਉਸ ਤੋਂ ਬਾਅਦ ਸਾਰੀ ਗਲੀ ਬੰਦ ਹੋ ਜਾਂਦੀ ਹੈ ਮਤਲਬ ਸਾਰੇ ਮੋੜ ਸਾਲ ਮੋੜ ਸਾਲ ਲੱਗਦੇ ਅਸੀਂ ਆਪਣੀ ਗੱਡੀ ਖੜੀ ਕਰਨੀ ਸਾਡੀ ਗੱਡੀ ਵੀ ਨਹੀਂ ਸੇਫ ਹੈਗੀ ਜੀ ਜਦੋਂ ਤੁਹਾਡੇ ਤੇ ਹਮਲਾ ਕੀਤਾ ਗਿਆ ਕਿੰਨੇ ਨੌਜਵਾਨ ਸੀਗੇ ਇਹ ਦੇ ਤਿੰਨਾਂ ਦੇ ਮਾਰਿਆ ਜੀ ਸੱਟਾਂ ਤਿੰਨਾਂ ਦੇ ਲੱਗੀਆਂ ਤਿੰਨਾਂ ਦੇ ਲੱਗਿਆ ਮੇਰੀ ਮੰਮੀ ਦੀ ਉਂਗਲ ਵੱਡੀ ਗਈ ਹੈ ਜੀ ਮੇਰੇ ਪਿੱਠ ਤੇ ਮੇਰੇ ਹੱਥਾਂ ਦੇ ਗੋਡੇ ਤੇ ਸਾਰਿਆਂ ਦੇ ਮਾਰਿਆ ਡੈਡੀ ਦੇ ਮੇਰੇ ਢਿੱਡ ਤੇ ਸਿਰ ਤੇ ਬਾਹਾਂ ਤੇ ਕਿਰਪਾਨਾਂ ਮਾਰੀਆਂ ਜੀ ਇਹਨਾਂ ਕੋਲੇ ਇੱਕ ਮੋਟਰਸਾਈਕਲ ਦੀ ਗਰਾਰੀਆਂ ਜਿਹੜੀਆਂ ਹੁੰਦੀਆਂ ਵਾਂ ਮੋਟਰਸੇ ਗਰਾਰੀਆਂ ਨੂੰ ਤਿੱਖੀਆਂ ਕਰਕੇ ਉਹਦੇ ਨਾਲ ਰਾੜ ਬੈਲਟ ਕਰਾ ਕੇ ਮਾਰੀਆਂ ਜੀ ਸਾਡੇ ਉਤੋ ਦੀ ਕਿਰਪਾਨਾਂ ਮਾਰੀਆਂ ਜੀ ਉਤੋਂ ਬਾਅਦ ਕਹਿੰਦੇ ਡਾਂਗਾ ਬੇਸਬਾਲ ਜੋ ਆਂਦਾ ਹੀ ਉਹ ਮੋਗ ਨੇ ਪਹਿਲੇ ਹੀ ਇਹਨਾਂ ਨੇ ਜਦੋਂ ਤਿਆਰੀ ਖਿੱਚ ਕੇ ਰੱਖੀ ਸੀਗੀ ਨਾਲ ਹੀ ਗੇਟ ਦੇ ਨੁੱਕਰ ਤੇ ਸਾਰਾ ਸਮਾਂ ਰੱਖਿਆ ਹੋਇਆ ਸੀ ਜ ਦੇ ਹੱਤਾ ਬੰਦ ਚਾਹੀਦੇ ਸਾਨੂੰ ਐਦਾ ਗਲੀ ਦੇ ਵਿੱਚ ਨਹੀਂ ਚਾਹੀਦੇ ਸੀ ਜਗਪਾਲ ਸਿੰਘ ਭਾਈ ਭਾਈ ਜੱਗੀ ਹਟਾ ਹਾਂ ਹਾਂ ਜੱਗੀ ਕੀ ਹੋਇਆ ਕੀ ਹੈ ਉਹਦਾ ਜਿਹੜੀ ਦੂਜੀ ਪਾਰਟੀ ਵੱਲੋਂ ਜਿਹੜਾ ਲਗਾਇਆ ਜਾ ਰਿਹਾ ਸੀ ਫੇਰੇ ਜਿਹੜਾ ਉਹਨਾਂ ਦੇ ਘਰ ਤੇ ਹਮਲਾ ਕੀਤਾ ਤੇਨ ਪਰਿਵਾਰ ਦੇ ਤਿੰਨ ਮੈਂਬਰ ਸਰ ਸਾਡਾ ਕੋਈ ਹਮਲਾ ਨਹੀਂ ਅਸੀਂ ਕੀਤਾ ਹੈਗਾ 8 ਵਜੇ ਦਾ ਟਾਈਮ ਸੀਗਾ ਅਸੀਂ ਸਾਰੇ ਪਰਿਵਾਰ ਹਜੇ ਅੰਦਰ ਹੀ ਘਰ ਦੇ ਸੁੱਤੇ ਹੋਏ ਸੀਗੇ ਠੀਕ ਹੈ ਜੀ ਸਾਡਾ نیچے ਲੇਬਰ ਵਾਲਾ ਬੰਦਾ ਉਹਨੇ ਦੁਕਾਨ ਖੋਲੀ ਸੀਗੀ ਠੀਕ ਹੈ ਸਪਾਈਸ ਕੋਲ ਕਰਕੇ ਬੈਠਾ ਸੀਗਾ ਤੇ ਇਹਨਾਂ ਦੇ ਕੋਈwidehat ਦੇ ਵਿੱਚੋਂ ਬੰਦਾ ਆਇਆ ਉਹਨੇ ਉਲਟੀ ਕਰ ਦਿੱਤੀ ਨੁੱਕਰ ਤੇ ਗਲੀ ਦੀ ਨੁੱਕਰ ਤੇ ਠੀਕ ਹੈ ਜੀ ਇਹਨਾਂ ਦੇ ਪਰਿਵਾਰ ਬਾਹਰ ਆ ਕੇ ਉੱਚ ਉੱਚ ਗਾਲਾਂ ਕੱਢਣ ਲੱਗ ਕੇ ਉਹਨੂੰ ਮੇਰੇ ਲੇਬਰ ਵਾਲੇ ਬੰਦੇ ਨੂੰ ਕਹਿਣ ਲੱਗੇ ਕਿ ਭੈਣ ਚੁੱਦਾ ਤੈਨੂੰ ਪਤਾ ਨਹੀਂ ਲੱਗਦਾ ਕਿ ਬਾਹਰ ਗਲੀ ਦੇ ਵਿੱਚ ਉਲਟੀ ਕਰਕੇ ਗਿਆ ਬੰਦਾ ਉਹ ਕਹਿੰਦਾ ਜਦ ਕਿ ਸਾਡਾ ਕੋਈ ਬੰਦਾ ਹੀ ਹੈ ਨਹੀਂ ਸੀਗਾ ਠੀਕ ਹੈ ਕਿ ਸਾਡੀ ਦੁਕਾਨ ਦੇ ਵਿੱਚ ਕੋਈ ਬੰਦਾ ਹੀ ਨਹੀਂ ਆਇਆ ਸੀਗਾ ਅਜੇ ਸਾਡੇ ਕਸਟਮਰ ਹੀ ਦੁਕਾਨ 'ਚ ਆਏ ਸੀਗਾ ਇਹਨਾਂ ਨੇ ਸਾਰੇ ਪਰਿਵਾਰ ਨੇ ਬਾਹਰ ਖੜ ਕੇ ਗਾਲਾਂ ਉੱਚੀ ਉੱਚੀ ਕੱਢਣੀ ਸ਼ੁਰੂ ਕਰ ਦਿੱਤੀਆਂ ਠੀਕ ਆ ਕਹਣਾ ਨੀਚੇ ਆ ਜਾ ਆਪਣੀ ਭੈਣ ਤੋਂ ਆਪਣੇ ਦੋ ਮਾਵਾ ਨੂੰ ਥੱਲੇ ਲੈ ਕੇ ਆ ਜਾ ਇਹਨਾਂ ਨੇ ਉਹ ਗਾਲੀ ਗੋਲ ਸਾਡੇ ਨਾਲ ਕੀਤੀ ਜਦ ਕਿ ਅਸੀਂ ਇਹਨਾਂ ਨੂੰ ਇਹ ਕਿਹਾ ਭਾਈ ਗਾਲ ਨਾ ਕੱਢ ਤੂੰ ਬਹਿ ਕੇ ਆਪਣੀ ਗੱਲ ਨਵੇਟਦਾ ਜੀ ਉਲਟੀ ਕਰ ਦਿੱਤੀ ਆ ਤੇ ਆਪਾਂ ਸਾਫ਼ ਕਰਾ ਦਿੰਨੇ ਆ ਠੀਕ ਹੈ ਇਹਨੇ ਤੱਕ ਪਰ ਇਹਨਾਂ ਨੇ ਹਟੇ ਨਹੀਂ ਇਹਨਾਂ ਨੇ ਸਾਨੂੰ ਗਾਲਾਂ ਕੱਢਣੀਆਂ ਬੰਦ ਨਹੀਂ ਕੀਤੀਆਂ ਗਾਲਾਂ ਕੱਢੀ ਕੇ ਹੋਰ ਸਾਡੇ ਨਾਲ ਇਹਨੇ ਮਾਰਕੁਟਾਈ ਕੀਤੀ ਆ ਆ ਦੇਖੋ ਮੇਰੇ ਨਿਸ਼ਾਨ ਪਈ ਆ ਪਿੱਠ ਤੇ ਹਾਂ ਤੇ ਹੁਣ ਮੰਗਤੀ ਕਰਦੇ ਆ ਪ੍ਰਸ਼ਾਸਨ ਦੇ ਕੋਲ ਸਰ ਅਸੀਂ ਮੰਗ ਇਹ ਕਰਦੇ ਆ ਵੀ ਇਹਨਾਂ ਨੇ ਸਾਡੇ ਨਾਲ ਜੋ ਗਲਤ ਕੀਤਾ ਇਹਨਾਂ ਦਾ ਨਤੀਜਾ ਇਹਨਾਂ ਨੂੰ ਮਿਲੇ ਕੋਲ ਸਾਰੇ ਦਾਦਾ ਭਾਤੇ ਦੀ ਗੱਲ ਹੋ ਰਹੀ ਹੈ ਕਿ ਚੱਕੀ ਹੱਟਾ ਹਾਂਜੀ ਹੱਟ ਹੈ ਤੇ ਉਹਦੇ ਅੰਦਰ ਦਾਲੂ ਭਲਾਈ ਜਾਂਦਾ ਹੈ ਤੇ ਸਾਡੇ ਕੋਲ ਕੋਈ ਪਰਮਿਸ਼ਨ ਹੈਗੀ ਆ ਅਸੀਂ ਸਾਰੇ ਠੇਕੇ ਵਾਲਿਆਂ ਦੇ ਅੰਦਰ ਅਸੀਂ ਠੇਕੇ ਨੂੰ ਕਿਸ਼ਤ ਦਿੰਨੇ ਆ ਠੀਕ ਆ ਬਕਾਇਦਾ ਸਾਨੂੰ ਠੇਕੇ ਵਾਲਿਆਂ ਨੇ ਪਰਮਿਸ਼ਨ ਦਿੱਤੀ ਹੋਈ ਹੈ ਮਤਲਬ ਇਸ ਇਸ ਤਰੀਕੇ ਦੇ ਨਾਲ ਦਾ ਠੇਕੇ ਕਿਸੇ ਨੂੰ ਵੀ ਪਰਮਿਸ਼ਨ ਦੇ ਸਕਦਾ ਦਾ ਕਿਸ ਤਰ੍ਹਾਂ ਦੇ ਇਹ ਤਾਂ ਦੇਖੋ ਕਿ ਸਾਡਾ ਅਸੀਂ ਹੱਥਾਂ ਨਾਲ ਸਾਡੇ ਕੋਲ ਸਾਹਮਣੇ ਵੀ ਹੱਤਾਂ ਵਾਲਾ ਦੋ ਹੱਤੇ ਆ ਸਾਡੇ ਕੋਲ ਹਾਂਜੀ ਕਿਤੇ ਕਿਤੇ ਮਤਲਬ ਇਹ ਵੀ ਗੱਲ ਹੈ ਕਿ ਇੰਜੂਰੀ ਦੇ ਸਕਦੀ ਹੈ ਕਿ ਹੱਤੇ ਵਾਲੇ ਵੀ ਜਾਂ ਜਿਹੜਾ ਉਹ ਠੀਕੇ ਵਾਲੀ ਇੰਜੂਰੀ ਦੇ ਸਕਦੇ ਆ ਤਾਂ ਦੇਖੋ ਸਰਵੋਨ ਇਹ ਤਾਂ ਠੇਕਣ ਨੂੰ ਅਸੀਂ ਤਾਂ ਦੇਖੋ ਉਹਨਾਂ ਨੇ ਕਿਸ਼ਤ ਕੀਤੀ ਸਾਨੂੰ ਕਹਿੰਦੇ ਤੁਹਾਨੂੰ ਕਿਸ਼ਤ ਦੇਣੀ ਪੈਣੀ ਆ ਤੁਸੀਂ ਆਪਣੇ ਤੁਹਾਨੂੰ ਨਕਸ਼ਾ ਤੁਹਾਡਾ ਅਸੀਂ ਪਾਸ ਕਰ ਦਿੱਤਾ ਹੋਇਆ ਕਿਹੜੀ ਪੁਲਿਸ ਵਾਲੀ ਮਾਰਕਟਾਈ ਕੀਤੀ ਹੈ ਅਜੀ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹਨਵੀਰ ਆ ਅਸੀਂ ਅੱਛਾ ਸਿਵਲ ਹਸਪੀਟਲ ਆਏ ਹਾਂ ਕੀ ਮਕਾਮਾ ਕਾਰਨ ਕੀ ਹੈ ਸਾਡੇ ਨਾਲ ਅੱਜ ਸਾਡੇ ਗਵੰਡੀ ਹੈ ਜੱਗੀ ਚਿਕਨ ਕੋਰਨ ਵਾਲੇ ਆ ਜਿਹੜੇ ਉਹ ਨਜ਼ਾਇਜ਼ ਤੌਰ ਤੇ ਸ਼ਰਾਬ ਪਾਉਂਦੇ ਆ ਜੇ ਅਸੀਂ ਉਹਨਾਂ ਨੂੰ ਗੱਡੀ ਕਹਿੰਦੇ ਕਿ ਇੱਥੇ ਆਪਣੇ ਜਿਹੜੇ ਗਾਹ ਕਹਿੰਦੇ ਪਾਰਕਿੰਗ ਨਾ ਕਰੋ ਉਹ ਪਾਰਕਿੰਗ ਜਾਣ ਕੇ ਕਰਉਂਦੇ ਆ ਤੇ ਇਹ ਕਹਿੰਦੇ ਉਹ ਉਹਨੂੰ ਪਹਿਲੇ ਦੋ ਤਿੰਨ ਵਾਰ ਉਹਨੇ ਉਲਟੀਆਂ ਕੀਤੀਆਂ ਉਹਨੂੰ ਕਿਹਾ ਉਲਟੀਆਂ ਨਾ ਇੱਥੇ ਕਰਾਓ ਬੰਦਿਆਂ ਨੂੰ ਵੀ ਸਾਡਾ ਘਰ ਇੱਥੇ ਠੀਕ ਹੈ ਅੱਜ ਫਿਰ ਜੋ ਰਾਤੀ ਨੂੰ ਉਲਟੀਆਂ ਕੀਤੀ ਅਸੀਂ ਕਹਿਣਗੇ ਤੋ ਪੰਜੇ ਪੰਜ ਜਣੇ ਸਾਡੇ 'ਤੇ ਹਮਲਾ ਕਰਤਾ ਉਹਨਾਂ ਨੇ ਤਿੰਨੇ ਭਰਾ ਵਿੱਚ ਮਾਂ ਤੇ ਵਿੱਚ ਉਹਨੇ ਨੋ ਇਹ ਸਾਰੇ ਪੰਜ ਸਾਡੇ 'ਤੇ ਹਮਲਾ ਕਰਦਾ ਬਕਾਇਦਾ ਹਮਲਾ ਹਤਿਆਰ ਨਾਲ ਹਮਲਾ ਕੀਤਾ ਸਾਡੇ 'ਤੇ ਇਹ ਜਿਹੜੇ ਤੁਸੀਂ ਜੱਗੀ ਚਿਕਨ ਦੀ ਗੱਲ ਕਰਦੇ ਕਿੱਥੇ ਕਰਕੇ ਇਹ ਤਾਇਪੁਰ ਰੋਡ ਤੇ ਸ਼ਨੀ ਮੰਦਰ ਦੇ ਕੋਲ ਸੀਰ ਕੋਲ ਸ਼ਨੀ ਮੰਦਰ ਦੇ ਕੋਲ ਤੁਸੀਂ ਕਹਿੰਦੇ ਚਾਰ ਪੰਜ ਜਣੇ ਨੇ ਜਿਹੜਾ ਹਮਲਾ ਕੀਤਾ ਕੀ ਨਾਮ ਹੈ ਤੇ ਹਤਿਆਰਬੰਦ ਸੀ ਉਹਨਾਂ ਕੋਲ ہاں ਹਤਿਆਰਬੰਦ ਸੀ ਕੀ ਨਾਮ ਹੈ ਤੇ ਇੱਕ ਦਾ ਨਾਮ ਅਰਸ਼ਪਾਲ ਇੱਕ ਦਾ ਜੱਗੀ ਇੱਕ ਦਾ ਰਮਨ ਤੇ ਇੱਕ ਉਹਨਾਂ ਦੀ ਮਾਂ ਆ ਤੇ ਇੱਕ ਨੋ ਉਹਨਾਂ ਦੀ ਕਾਰਨ ਇਹੀ ਹੈ ਕਾਰਨ ਇਹੀ ਆ ਵੀ ਅਸੀਂ ਉਲਟੀ ਕਦੋਂ ਰੋਕਿਆ ਸੀ ਵੀ ਇਥੇ ਆਪਣੇ ਬੰਦੇ ਉਲਟੀ ਨਾ ਕਰਵਾਓ ਕਦੋਂ ਦੀ ਗੱਲ ਐ ਯਾਰ ਸਵੇਰ ਦੀ ਗੱਲ ਆ ਅੱਛਾ ਸਵੇਰ ਦੀ ਗੱਲ ਪਹਿਲਾਂ ਵੀ ਹੋਈ ਸੀ ਇੱਕ ਵਾਰੀ ਉਹਨਾਂ ਨੇ ਕਿਹਾ ਸੀ ਨਾ ਕਰੋ ਇਥੇ ਉਲਟੀ ਉਹ ਨਹੀਂ ਮੰਨਦੇ ਹੈਗੇ ਉਹ ਪਹਿਲਾਂ ਹਥਿਆਰਬੰਦ ਹਥਿਆਰ ਰੱਖੇ ਉਹਨਾਂ ਨੇ ਪੂਰੀ ਪੂਰੀ ਪਲੈਨਿੰਗ ਨਾਲ ਬੈਠੇ ਹੁੰਦੇ ਆ ਤੇ ਵਾਰ ਰੋਟੀਆਂ ਕਰਾਉਂਦੇ ਮੂਹ ਕਿਹੜਾ ਥਾਣਾ ਤੇ ਕਿਹੜਾ ਲੱਗਦਾ ਆ ਆਪਨੇ 7 ਨੰਬਰ ਵੰਦਾ ਬਰਡ ਵੀ ਕਰਾਈ ਹੈ ਨਹੀਂ ਜਾਣਾ ਕੰਪਲੇਨਟ ਕਰਨ ਵਾਸਤੇ ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਡੇ ਉਹ ਜਿਹੜਾ ਜਿਕ ਜਿਕ ਕਰਨਾ ਹੈਗਾ ਉਹ ਬੰਦ ਕੀਤਾ ਜਾਵੇ ਤੇ ਸਾਨੂੰ ਸਾਬ ਦਿੱਤਾ ਜਾਵੇ ਇਹ ਲੜਾਈ ਅੱਜ ਪਹਿਲੀ ਵਾਰੀ ਹੋਈ ਹੈ ਕਿ ਪਹਿਲਾਂ ਵੀ ਹੋਈ ਹੈ ਕਈ ਵਾਰ ਇਹ ਪਹਿਲੀ ਵਾਰੀ ਹੋਈ ਹੈ ਪਹਿਲਾਂ ਤਾਂ ਮਾੜੀ ਮੋਟੀ ਹੁੰਦੀ ਸੀ ਉਹ ਇੰਨੀ ਨਹੀਂ ਸੀ ਅੱਜ ਜ਼ਿਆਦਾ ਹੋਈ ਹੈ ਅੱਜ ਉਹ ਪੂਰੀ ਜਿਦਣਾ ਪਹਿਲਾਂ ਪਲੈਨਿੰਗ ਕਰਕੇ ਬੈਠੇ ਹੁੰਦੇ ਸੀ ਅੱਜ ਇਹਨਾਂ ਨੂੰ ਕੰਮ ਕਰਦੇ ਨੇ ਇਹਨਾਂ ਦਾ ਠੀਕ ਹੈ ਆ ਦੇਖੋ ਤੁਹਾਨੂੰ ਸੱਟਾਂ ਵੱਜੀਆਂ ਆਹ ਦੇਖੋ ਉਹ ਨਹੀਂ ਦਿਖਾਦੇ ਬਸ ਸ਼ੂਟ ਕਰ ਲਾਂਗੇ ਹਾਂਜੀ ਭਾਈ ਜੀ ਹਾਂਜੀ ਕੀ ਮਾਮਲਾ ਮੌਕੇ ਤੇ ਆਏ ਮੌਕੇ ਤੇ ਆਏ ਆ ਵੀ ਅੱਜ ਦੇਖ ਹਾਂ ਤਾਂ ਜੱਗੀ ਜਿਗਨੇ ਕਰਨ ਦੇ ਹਾਂ ਪਤਾ ਨਹੀਂ ਕਿ ਹੱਥ ਆਪਣਾ ਸ਼ਰਾਬ ਸ਼ਰੂ ਪੀ ਆਂਦੇ ਨਹੀਂ ਕਿ ਪਤਾ ਨਹੀਂ ਰੱਬ ਜਾਣੇ ਇਹਨਾਂ ਨੇ ਹੱਥਾਂ ਖੋਲ੍ਹਿਆ ਤੇ ਇਹ ਜਿਹੜੇ ਘਰ ਵਾਲੇ ਨੇ ਇਹ ਸਾਹਮਣੇ ਘਰ ਵਾਲੇ ਉਹਨੇ ਦੱਸਿਆ ਵੀ ਸਾਡੇ ਨਾ ਗਮਲੇ ਵਿੱਚ ਕਿਸੇ ਨੇ ਉਲਟੀ ਕਰ ਦਿੱਤੀ ਹੈਗੀ ਅੱਛਾ ਉਲਟੀ ਨੂੰ ਲੈ ਕੇ ਆਸ ਵਿੱਚ ਨੇ ਪੁੱਛਿਆ ਵੀ ਭਾਈ ਤੁਹਾਡੇ ਹੱਥਾਂ ਖੋਲ੍ਹਿਆ ਵੀ ਇਹ ਬੰਦੇ ਇੱਥੇ ਕੋਈ ਉਲਟੀ ਕਰ ਦਿੰਦੇ ਰੋ ਜੀ ਇਹ ਤਾਂ ਤੁਸੀਂ ਆਪਣੇ ਬੰਦੇ ਸਮਝਾਓ ਕਹਿੰਦੇ ਵੀ ਸਾਡੇ ਗਾਹ ਕੇ ਸਾਨੂੰ ਕੀ ਪਤਾ ਬਿਗਾਗ ਬਤਨੀ ਗ੍ਰੇਡਮ ਕਰ ਗਿਆ ਸਾਡਾ ਉਹਨਾਂ ਦੀ ਦੂਜੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਦਾ ਵੀ ਹੱਤਾ ਜਿੰਨਾਂ ਦਾ ਦੂਸਰਿਆਂ ਦਾ ਵੀ ਉਹ ਕਹਿੰਦੇ ਕਿ ਸਾਡਾ ਕਸਟਮਰ ਨਹੀਂ ਸੀਗਾ ਕਸਟਮਰ ਕਿਸੇ ਹੋਰ ਦਾ ਸੀ ਪਤਾ ਨਹੀਂ ਇਹਨਾਂ ਦਾ ਸੀ ਸਾਡੇ ਮਗਰ ਪੈ ਗਏ ਕਹਿੰਦੇ ਕਿ ਦੋਨੇ ਪਾਰਟੀਆਂ ਦੇ ਹੱਤੇ ਆ ਇੱਕ ਤਾਂ ਬਾਹਰ ਇੱਕ ਤਾਂ ਅੰਦਰ ਨੂੰ ਉਹਨਾਂ ਦੇ ਹੱਤੇ ਤਾਂ ਨਹੀਂ ਪਤਾ ਹੈ ਪਸਲੇ ਨੇ ਕੋਈ ਨਹੀਂ ਪਤਾ ਕਰਨੇ ਮੈਨਾਂ ਦਾ ਹੱਤਾ ਅਲੱਗ ਗਿਆ ਮੇਰੇ ਕਿਸ ਤਰੀਕੇ ਨਾਲ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਨੇ ਕਾਰਵਾਈ ਕੋਈ ਨਹੀਂ ਹੁਣ ਮੌਕਾ ਦੇ ਰਹੇ ਹੈਗਾ 5 ਵੇੜਾ ਟਾਈਮ ਦਿੱਤਾ ਜੇ ਤੇ ਕੋਈ ਇਹਨਾਂ ਦੇ ਅੰਦਰ ਵਿੱਚ ਨਿਬੜਦਾ ਠੀਕ ਹੈ ਇਹ ਤਾਂ ਬਣਦੀ ਕਾਰਵਾਈ ਹੈ ਸੀਸੀਟੀਵੀ ਆਈ ਹੈ ਸੀਸੀਟੀਵੀ ਸੀਸੀਟੀਵੀ ਦੇਖ ਲਈਏ ਜੀ ਸੀਸੀਟੀਵੀ ਵਿੱਚ ਇੱਕ ਦੂਜੇ ਨੂੰ ਹਥੋਪਾਈ ਹੋਈ ਹੈਗੀ ਆ ਉਹ ਵੇ ਮੈਂੰਬਰ ਆ ਰਹੇ ਨੇ ਦੋਨਾਂ ਪਾਰਟੀਆਂ ਦੇ ਹਾਂਜੀ ਹਥਿਆਰ ਵੀ ਸੀਗੇ ਇਹਨਾਂ ਦੇ ਕੋਲ ਜਿਹੜੀ ਇਹ ਵਾਰ ਕੀਤਾ ਇੱਕ ਦੂਜੇ ਦੇ ਹਥਿਆਰ ਇੱਕ ਪਾਰਟੀ ਕੋਈ ਇਹਨਾਂ ਦੇ ਦੂਜੀ ਪਾਰਟੀ ਤੋਂ ਕੋਈ ਨਹੀਂ ਆ ਰਹੇ ਆ ਬਾਕੀ ਦੇਖ ਲਾਂਗੇ ਬਾਕੀ ਸਾਡਾ ਕਾਰਵਾਈਆਂ ਵਿੱਚ ਲਿਆਂਦੀ ਜਾਊਗੀ ਵੇਖ ਲੈਨੇ ਇੱਕ ਵਾਰੀ 5 ਵਜੇ ਟਾਈਮ ਦਿੱਤਾ ਇਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਬਿਲਕੁਲ ਇੱਕ ਵਾਰੀ ਬਲਾਕੇ ਬਿਠਾ ਕੇ ਦੇ ਦਿਆਂ ਜੇ ਤੋ ਮਰਜ਼ੀ ਕਾਰਵਾਈ ਕੀਤੀ